ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ punjab. ਤੁਹਾਨੂੰ ਸਭ ਨੂੰ ਪਤਾ ਕਿ punjab ਦੇ ਅੰਦਰ ਪੰਚਾਇਤੀ ਰਾਜ ਦੀਆਂ ਚੋਣਾਂ ਹੋ ਰਹੀਆਂ। punjab ਦੇ ਲੋਕ ਪਿੰਡਾਂ ਦੇ ਵਿੱਚ ਆਪਣੀਆਂ ਪੰਚਾਇਤਾਂ ਚੁਣ ਰਹੇ, ਸਰਪੰਚ ਬਣਾ ਰਹੇ ਔਰ ਬਹੁਤ ਸਾਰੇ punjab ਦੇ ਪਿੰਡਾਂ ਦੇ
ਹੁਣ punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ punjab ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾ ਕਰਾਉਣ ਲਈ ਦਿੱਤਾ ਹੈ ਆਈਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ ਡੀਸੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ ਜੀ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ ਬਿਲਕੁਲ।
ਜਿਹੜੇ ਕਿ ਮੌਕੇ ਤੇ ਚਾਹੇ ਰਾਸ਼ਨ ਕਾਰਡ ਦੀ ਗੱਲ ਹੈ, ਬਿਜਲੀ ਦੀ ਗੱਲ ਹੈ ਜਾਂ ਹੋਰ ਦਿੱਕਤਾਂ ਹੈਗੀ ਆ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਵਿੱਚ ਜਿਹੜਾ ਸਰਬਸੰਮਤੀ ਦੇ ਨਾਲ ਪਹਿਲੀ ਵਾਰ ਐਡੀ ਵੱਡੀ ਗਿਣਤੀ ਦੇ ਵਿੱਚ ਸਰਬਸੰਮਤੀ ਨਾਲ ਜਿਹੜੀਆਂ ਪੰਚਾਇਤਾਂ ਬਣ ਰਹੀਆਂ। ਪਰ punjab ਕਾਂਗਰਸ ਤੇ punjab ਕਾਂਗਰਸ ਦੇ ਆਗੂ ਜਿਹੜੇ ਆ, ਉਹ ਇਸ ਮੌਕੇ ਤੇ ਵੀ ਜਦੋਂ ਲੋਕ ਬੜੇ ਸ਼ਾਂਤੀਪੂਰਵਕ ਢੰਗ ਦੇ ਨਾਲ ਆਪੋ ਆਪਣੇ ਪਿੰਡਾਂ ਦੀਆਂ ਪੰਚਾਇਤਾਂ ਚੁਣ ਰਹੇ, ਇਹਦੇ ਵਿੱਚ ਵੀ ਰੰਗ 'ਚ ਭੰਗ ਜਿਹੜੀ ਉਹ ਪਾ ਦੇ। ਤੁਸੀਂ ਦੇਖਿਆ ਹੋਣਾ ਪਿਛਲੇ 2 ਦਿਨ ਤੋਂ ਗੁਰਦਾਸਪੁਰ ਦੇ ਵਿੱਚ ਜਿਹੜਾ ਤਮਾਸ਼ਾ punjab ਕਾਂਗਰਸ ਦੇ ਲੀਡਰਾਂ ਨੇ ਕੀਤਾ, ਸੁਖਜਿੰਦਰ ਸਿੰਘ ਰੰਧਾਵੇ ਨੇ, ਔਰ ਜੋ ਸੁਖਜਿੰਦਰ ਸਿੰਘ ਰੰਧਾਵਾ ਬੋਲ ਰਿਹਾ, ਉਹਨੇ ਬੜੀ ਘਟੀਆ ਸ਼ਬਦਾਵਲੀ ਬੋਲੀ ਕਿ ਜਿਹੜੀ ਆਮ ਆਦਮੀ ਪਾਰਟੀ ਉਹ ਗੈਂਗਸਟਰਾਂ ਦਾ ਜਿਹੜਾ ਆਸਰਾ ਲੈ ਰਹੀ ਹੈ। ਮੈਂ ਸੁੱਖੀ ਰੰਧਾਵੇ ਨੂੰ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਕਦੀ ਵੀ ਅਸੀਂ ਨਾ ਕਿਸੇ ਨਸ਼ਾ ਮਾਫੀਆ ਦਾ, ਨਾ ਕਦੀ ਕਿਸੇ ਗੈਂਗਸਟਰ ਦਾ, ਨਾ ਕਿਸੇ ਕੇ ਗੁੰਡਾ ਬਦਮਾਸ਼ ਦਾ ਨਾ ਸਹਿਯੋਗ ਕੀਤਾ, ਨਾ ਕਿਸੇ ਨੂੰ ਸੁਰੱਖਿਆ ਛਤਰੀ ਦਿੱਤੀ, ਨਾ ਕਿਤੇ ਅੱਜ ਇਲੈਕਸ਼ਨ ਦੇ ਵਿੱਚ ਇੱਦਾਂ ਹੋ ਰਿਹਾ। ਸੁੱਖੀ ਰੰਧਾਵਾ ਇਹ ਗੱਲ ਕਹਿ ਰਿਹਾ ਜਿਹਦੇ ਬਾਰੇ 'ਚ ਸਾਰੇ punjab ਨੂੰ ਪਤਾ ਹੈ, ਵਿਧਾਨ ਸਭਾ ਦੇ ਵਿੱਚ ਰੌਲਾ ਪੈਂਦਾ ਰਿਹਾ, ਉਸ ਤੋਂ ਬਾਅਦ ਕਈ ਵਾਰ ਰੌਲਾ ਪਿਆ ਕਿ ਮੁਖਤਾਰ ਅੰਸਾਰੀ ਤੋਂ ਲੈ ਕੇ ਉਹਦੇ ਆਪਣੇ ਹਲਕੇ ਦੇ ਜਿਹੜੇ ਗੈਂਗਸਟਰ ਨੇ, ਕੀ ਕੁਝ ਹੋਇਆ ਜੇਲ੍ਹਾਂ ਦੇ ਵਿੱਚ, ਕੀ ਕੁਝ ਹੁੰਦਾ ਰਿਹਾ। ਗੈਂਗਸਟਰ ਪੈਦਾ ਕੀਤੇ ਪੰਜਾਬ ਦੇ ਵਿੱਚ ਕਾਂਗਰਸ ਨੇ। ਪਹਿਲਾਂ ਅੱਤਵਾਦ ਪੈਦਾ ਕੀਤਾ, ਫਿਰ ਗੈਂਗਸਟਰ ਪੈਦਾ ਕੀਤੇ, ਫਿਰ ਜਿਹੜਾ punjab ਦੇ ਅੰਦਰ ਗੈਂਗਸਟਰਾਂ ਦੀ ਜਿਹੜੀ ਸਿਆਸੀ ਮਤਲਬ ਜਿਹੜੀ ਪਨਾਹ ਦੇਣੀ, ਇਹ ਕਾਂਗਰਸ ਨੇ punjab ਦੇ ਵਿੱਚ ਇਹ ਕਲਚਰ ਜਿਹੜਾ ਸ਼ੁਰੂ ਕੀਤਾ। ਔਰ ਅੱਜ punjab ਦੇ ਹਾਲਾਤ ਜਿਹੜੇ ਖਰਾਬ ਹੋਏ ਲਈ ਮੇਨ ਤੌਰ ਤੇ, ਮੁੱਖ ਤੌਰ ਤੇ ਕਾਂਗਰਸ ਪਾਰਟੀ ਜ਼ਿੰਮੇਵਾਰ ਹੈ। ਔਰ ਸਭ ਤੋਂ ਵੱਡਾ ਸੁੱਖੀ ਰੰਧਾਵਾ, ਕਿਉਂਕਿ ਪਿਛਲੀ ਸਰਕਾਰ ਦੇ ਵਿੱਚ ਉਹ ਡਿਪਟੀ ਮਤਲਬ ਮੁੱਖ ਮੰਤਰੀ ਸੀਗਾ ਔਰ ਗ੍ਰਹਿ ਮੰਤਰਾਲਾ ਉਹਦੇ ਕੋਲ ਸੀਗਾ, ਜੇਲ੍ਹਾਂ ਦਾ ਡਿਪਾਰਟਮੈਂਟ ਉਹਦੇ ਕੋਲ ਸੀਗਾ, ਔਰ ਜੇਲ੍ਹਾਂ ਦੇ ਅੰਦਰ ਜਾ ਕੇ ਗੈਂਗਸਟਰਾਂ ਨੂੰ ਉਹ ਕਿੱਦਾਂ ਮਿਲਦੇ ਰਹੇ, ਕਿੱਦਾਂ ਮੁਖਤਾਰ ਅੰਸਾਰੀ ਉਹਨਾਂ ਨੂੰ ਸ਼ਰਨ ਦਿੰਦੇ ਰਹੇ, ਇਹ ਸਾਰੀ ਦੁਨੀਆ ਨੇ ਦੇਖਿਆ ਔਰ ਸਾਰੀ ਦੁਨੀਆ ਨੂੰ ਪਤਾ ਹੈ। ਸੋ ਮੈਂ ਰੰਧਾਵਾ ਸਾਹਿਬ ਨੂੰ ਕਹੂੰਗਾ ਕਿ ਸਰ, ਬੋਲਣ ਤੋਂ ਪਹਿਲਾਂ ਆਪਣੀ ਮੰਜੀ ਥੱਲੇ ਸੋਟਾ ਫੇਰ ਲਓ, ਆਪਣਾ ਆਪ ਦੇਖ ਲਓ, ਤੁਹਾਡੀ ਕਾਂਗਰਸ ਨੇ ਹੁਣ ਤੱਕ ਕੀ ਕੀਤਾ। ਤੁਹਾਡੀ ਕਾਂਗਰਸ ਨੇ ਹਮੇਸ਼ਾ ਹੀ punjab ਵਿਰੋਧੀ ਫੈਸਲੇ ਕੀਤੇ, ਤੁਹਾਡੀ ਕਾਂਗਰਸ ਨੇ ਹਮੇਸ਼ਾ ਹੀ punjab ਦੇ ਅੰਦਰ ਕਦੀ ਅੱਤਵਾਦ ਪੈਦਾ ਕੀਤਾ, ਕਦੀ ਗੈਂਗਸਟਰ ਪੈਦਾ ਕੀਤੇ, ਕਦੀ ਕੁਛ ਕਦੀ ਕੁਛ। Punjab ਦੇ ਲੋਕਾਂ ਨੂੰ ਹਮੇਸ਼ਾ ਜਿਹੜਾ ਉਹ ਗਲਤ ਰਾਹ ਤੋਰਨ ਦੀ ਕਾਂਗਰਸ ਨੇ ਜਿਹੜੀ ਉਹ ਕੋਸ਼ਿਸ਼ ਕੀਤੀ। ਸੋ ਮੈਂ ਮਤਲਬ ਜਿਹੜਾ ਰੰਧਾਵਾ ਸਾਹਿਬ ਦੇ ਬਿਆਨ ਦੀ ਨਿੰਦਾ ਵੀ ਕਰਦਾ ਔਰ ਰੰਧਾਵਾ ਸਾਹਿਬ ਨੂੰ ਮੈਂ ਕਹਿੰਦਾ ਕਿ ਸਰ, ਸੋਚ ਕੇ ਗੱਲ ਕਰੋ, ਆਪਣੇ ਮੰਜੇ ਥੱਲੇ ਸੋਟਾ ਮਾਰੋ ਮੋਤੀ ਵਾਲਿਓ, ਹੋਰ ਨਾ ਕਿਸੇ ਦੀ ਗੱਲ ਕਰੋ। ਸਾਡਾ ਕਦੀ ਵੀ ਸਾਡੀ ਪਾਰਟੀ ਦਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਕਿਸੇ ਵੀ ਕਦੀ ਬੈਡ ਐਲੀਮੈਂਟ ਦੇ ਨਾਲ, ਕਦੀ ਵੀ ਕਿਸੇ ਸਮਗਲਰ ਦੇ ਨਾਲ, ਕਦੀ ਵੀ ਕਿਸੇ ਗੈਂਗਸਟਰ ਦੇ ਨਾਲ, ਕਦੀ ਵੀ ਸਾਡੇ ਕਿਸੇ ਆਗੂ ਦਾ ਕੋਈ ਸੰਬੰਧ ਨਹੀਂ ਰਿਹਾ। ਇਹ ਸਭ ਸੰਬੰਧ ਤੁਹਾਡੇ ਰਹੇ, ਤੁਸੀਂ ਮਾਝੇ ਦੇ ਵਿੱਚ ਮੋਹਰੀ ਰਹੇ ਗੈਂਗਸਟਰ ਨੂੰ ਜਿਹੜਾ ਸ਼ਰਨ ਦੇਣ ਦੇ ਵਿੱਚ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਭੁੱਲ ਜਾਓ ਕਿ ਹੁਣ ਮਾਝੇ ਦੇ ਲੋਕ ਕਿਤੇ ਤੁਹਾਨੂੰ ਮਾਫ ਕਰਨਗੇ। ਜੋ ਤੁਸੀਂ ਕਰ ਰਹੇ ਹੋ ਸਰ ਜੀ, ਤੁਸੀਂ punjab ਵਿੱਚ ਜਾਂ ਮਾਝੇ ਵਿੱਚ ਐਤਕਾਂ ਪੰਚਾਇਤਾਂ 'ਚ ਤੁਹਾਡਾ ਕਿਤੇ ਪੈਰ ਨਹੀਂ ਲੱਗਣਾ, ਕਿਸੇ ਮਾਝੇ ਵਾਲੇ ਨੇ ਤੁਹਾਨੂੰ ਵੋਟ ਨਹੀਂ ਪਾਉਣੀ। ਤੁਸੀਂ ਐਵੇਂ ਫੋਕੇ ਦਾਬੇ ਦੁਬੇ ਨਾ ਮਾਰੋ, ਤੁਹਾਡੇ ਬਾਰੇ ਸਭ ਕੁਝ ਅਸੀਂ ਜਾਣਦੇ ਹਾਂ। ਔਰ ਆਮ ਆਦਮੀ ਪਾਰਟੀ ਜਿਹੜੀ ਆ ਪਿੰਡਾਂ ਦੇ ਵਿੱਚ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਬੜੀਆਂ ਨਿਰਪੱਖ ਸ਼ਾਂਤੀਪੂਰਨ ਚੋਣਾਂ ਜਿਹੜੀਆਂ ਉਹ ਕਰਾਈਆਂ ਜਾ ਰਹੀਆਂ। ਅਸੀਂ ਮਤਲਬ ਪਹਿਲਾਂ ਵਿਧਾਨ ਸਭਾ ਦੇ ਵਿੱਚ ਵੀ ਕਿਹਾ ਸੀਗਾ ਕਿ ਐਤਕਾਂ ਮਤਲਬ ਜਿਹੜਾ ਉਹ ਸਿਆਸੀ ਪਾਰਟੀ ਦਾ ਨਹੀਂ, ਐਤਕਾਂ ਪਿੰਡਾਂ ਦਾ ਸਰਪੰਚ ਬਣੂਗਾ। ਅਸੀਂ ਉਹ ਬਣਾ ਰਹੇ ਹਾਂ ਤੇ ਉਹ ਬਣਾਉਂਦੇ ਅਸੀਂ ਕੋਈ ਵੀ ਗਲਤ ਜਿਹੜਾ ਕੰਮ ਨਹੀਂ ਕਰ ਰਹੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।